ਖੱਤਰੀ ਸਭਾ ਰਜਿਸਟਰਡ ਫਗਵਾੜਾ ਦੇ ਪ੍ਰਧਾਨ ਮਦਨ ਮੋਹਨ ਬਜਾਜ ਗੁੱਡ ਦੀ ਅਗਵਾਈ ਵਿੱਚ ਬੰਗਾ ਰੋਡ ਦੀ ਸੜਕ ਦੀ ਮੁਰੰਮਤ ਦੇ ਸਬੰਧ ਵਿੱਚ ਤਹਿਸੀਲਦਾਰ ਫਗਵਾੜਾ ਨੂੰ ਦਿੱਤਾ ਗਿਆ ਮੰਗ ਪੱਤਰ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਅੱਜ ਇੱਕ ਮੰਗ ਪੱਤਰ ਦਿੱਤਾ, ਕਿਸ ਸੰਬੰਧ ਦੇ ਵਿੱਚ ਮੰਗ ਪੱਤਰ ਦਿੱਤਾ ਗਿਆ ਹੈ?
ਖੱਤਰੀ ਸਭਾ ਫਗਵਾੜਾ ਦਾ ਇੱਕ ਵਫਦ ਅੱਜ ਤਹਿਸੀਲਦਾਰ ਸਾਹਿਬ ਨੂੰ ਮਿਲਿਆ ਔਰ ਸੀਐਮ ਸਾਹਿਬ ਦੇ ਨਾਮ ਦਾ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਫਗਵਾੜਾ ਦੀ ਮੇਨ ਬੰਗਾ ਰੋਡ ਦੀ ਹਾਲਤ ਨੂੰ ਦੇਖਦੇ ਹੋਏ ਇਹ ਮੰਗ ਪੱਤਰ ਦਿੱਤਾ ਗਿਆ। ਬੰਗਾ ਰੋਡ ਤੇ ਦੇਖ ਲਓ, ਸਾਰਾ ਸ਼ਹਿਰ ਦੀ ਆਣੀ ਜਾਣੀ ਆ, ਸ਼ਮਸ਼ਾਨ ਘਾਟ ਉੱਥੇ ਆ, ਵਿਸ਼ਵਕਰਮਾ ਮੰਦਿਰ ਉੱਥੇ ਆ, ਪੈਲਸ ਉੱਥੇ ਆ, ਲੋਕਾਂ ਦਾ ਬਹੁਤ ਆਣਾ ਜਾਣਾ ਵਾ ਔਰ ਉੱਥੇ ਬਹੁਤ ਵੱਡੇ ਵੱਡੇ ਟੋਏ ਪਏ ਹੋਏ ਆ। ਬੱਚਿਆਂ ਨੇ ਸਕੂਲ ਜਾਣ ਵੇਲੇ ਬਹੁਤ ਪ੍ਰੋਬਲਮ ਆਉਂਦੀ ਆ। ਇਸ ਲਈ ਅੱਜ ਤਹਿਸੀਲਦਾਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਵਾ ਕਿ ਰੋਡ ਦੀ ਜਲਦ ਤੋਂ ਜਲਦ ਸੁਧਾਰੀ ਜਾਵੇ ਹਾਲਤ, ਤਾਂ ਕਿ ਜਿਹੜੇ ਲੋਕਾਂ ਦੇ ਐਕਸੀਡੈਂਟ ਹੋ ਰਹੇ ਆ ਉਹ ਬਚ ਸਕਣ ਤੇ ਲੋਕਾਂ ਨੂੰ ਪਰੇਸ਼ਾਨੀ ਜਿਹੜੀ ਆ ਨਾ ਸਾਹਮਣਾ ਕਰਨਾ ਪਵੇ।